ਐਤਵਾਰ ਦੀ ਚੜ੍ਹਦੀ ਸਵੇਰ ਮਾਤਾ ਚਿੰਤਪੂਰਨੀ ਜਾ ਰਹੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ 'ਚ 4 ਲੋਕਾਂ ਦੀ ਮੌਤ ਹੋ ਗਈ ਤੇ ਦਰਜਨ ਤੋਂ ਵਧੇਰੇ ਜ਼ਖਮੀ ਹੋ ਗਏ। ਹਾਦਸਾ Tappa Mandi ਨੇੜੇ ਪਿੰਡ ਜੇਠੂਕੇ 'ਚ ਸਵੇਰੇ 6:30 ਵਜੇ ਦੇ ਕਰੀਬ ਵਾਪਰਿਆ। ਦਰਅਸਲ ਮਾਤਾ ਚਿੰਤਪੂਰਨੀ ਜਾ ਰਹੀ ਬਠਿੰਡਾ PRTC ਦੀ ਬੱਸ ਜਿਵੇਂ ਹੀ ਪਿੰਡ ਜੇਠੂਕੇ ਕੋਲ ਪਹੁੰਚੀ ਤਾਂ ਬਰਨਾਲਾ ਕੋਲੋਂ ਆ ਰਹੇ Cantor ਨਾਲ ਸਿੱਧੀ ਟੱਕਰ ਹੋ ਗਈ। ਤਸਵੀਰਾਂ ਨੂੰ ਵੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਭਿਆਨਕ ਰਿਹਾ ਹੋਵੇਗਾ। ਹਾਦਸੇ 'ਚ Cantor driver ਤੇ ਇੱਕ ਬੱਸ ਸਵਾਰ ਯਾਤਰੀ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਗੱਡੀਆਂ ਦੇ ਪਰਖੱਜੇ ਉੱਡ ਗਏ। ਇਸ ਦੌਰਾਨ 14 ਦੇ ਕਰੀਬ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਬਰਨਾਲਾ ਤੇ ਆਸ-ਪਾਸ ਦੇ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ 2 ਹੋਰ ਲੋਕਾਂ ਦੀ ਮੌਤ ਹੋ ਗਈ, ਜਦਕਿ 2 ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਬੱਸ ਜੀ ਬਠਿੰਡਾ ਤੋਂ ਲੁਧਿਆਣਾ ਜਾ ਰਹੀ ਸੀ।
ਜੀ।
ਇਹ ਟਰੱਕ ਵਾਲਾ ਬਠਿੰਡੇ ਵੱਲ ਜਾ ਰਿਹਾ ਸੀ।
ਜੀ।
ਇਹਨਾਂ ਦਾ ਆਪਸ ਵਿੱਚ ਇੱਥੇ ਜੇਠੂ ਕੇ ਕੋਲੇ ਆਹਮੋ ਸਾਹਮਣੇ ਟੱਕਰ ਹੋ ਗਈ, 15-20 ਬੰਦੇ ਜ਼ਖਮੀ ਹੋ ਗਏ।
ਜੀ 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 ਜਿਨ੍ਹਾਂ ਨੂੰ ਕਿੱਥੇ ਪਹੁੰਚਾਇਆ ਜੀ?
ਉਦੇਸ਼ ਹਸਪਤਾਲ ਜੀ।
ਜੀ।
ਤੇ ਤਪਾ ਜੀ।
ਜੀ।
ਤੇ ਰਾਮਪੁਰਾ ਹਸਪਤਾਲ 'ਚ।
ਜੀ, driver ਦੇ ਸੱਟ ਲੱਗੀ ਹੈ ਜੀ, ਇਹਦੇ ਜਿਹੜੇ PRTC ਦੇ?
ਹਾਂਜੀ, ਦੋਨਾਂ ਦੇ ਸੱਟਾਂ ਲੱਗੀਆਂ ਜੀ।
Okay okay.
ਆਹ driver ਦੀ ਤਾਂ death ਹੀ ਹੋ ਗਈ ਜੀ ਟਰੱਕ ਵਾਲੇ ਦੀ।
ਦੱਸ ਦਈਏ ਕਿ ਸੜਕ ਤੇ ਕੰਮ ਚੱਲਦਾ ਹੋਣ ਕਾਰਨ ਸਾਰੀ ਟ੍ਰੈਫਿਕ ਇੱਕ ਪਾਸੇ ਹੀ ਚੱਲ ਰਹੀ ਸੀ, ਪਰ ਠੇਕੇਦਾਰ ਵੱਲੋਂ ਇਸ ਦਾ ਕੋਈ ਵੀ ਸੂਚਨਾ ਬੋਰਡ ਨਹੀਂ ਸੀ ਲਗਾਇਆ ਗਿਆ, ਜਿਸ ਕਾਰਨ ਇਹ ਹਾਦਸਾ ਵਾਪਰਿਆ। Tappa Mandi ਤੋਂ ਅਸ਼ੋਕ ਢੀਂਗਰਾ, Jagbani ਟੀਵੀ।